ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਆਪਣਾ ਸੁਖਬੀਰ ਓਏ, ਔਖੇ ਵੇਲੇ ਛੱਡ ਕੇ ਉਹਨਾਂ ਦੇ ਮਰ ਗਏ ਜ਼ਮੀਰ ਓਏ। ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਆਪਣਾ ਸੁਖਬੀਰ ਓਏ।
ਤਾਂ ਸਾਡੇ ਨਾਲ ਫੋਨ ਲਾਈਨ ਤੇ ਰੌਕੀ ਮਿੱਤਲ ਜੀ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਪੂਰੀ ਕਰ ਲੈਂਦੇ ਹਾਂ। ਰੌਕੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਅੱਛਾ ਰੌਕੀ ਜੀ, ਕੰਟਰੋਵਰਸੀ ਲਗਾਤਾਰ ਵੱਧ ਰਹੀ ਹੈ। ਸੁਧਾਰ ਲਹਿਰ ਵਾਲੇ ਕਹਿੰਦੇ ਕਿ ਗਾਣੇ ਨੂੰ ਰੋਕਣਾ ਚਾਹੀਦਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਿੱਧੀ ਚੁਣੌਤੀ ਦਿੱਤੀ ਗਈ ਹੈ।
ਮੈਂ ਅਕਾਲ ਤਖਤ ਨੂੰ ਕੋਈ ਚੁਣੌਤੀ ਨਹੀਂ ਦਿੱਤੀ। ਅਕਾਲ ਤਖਤ ਦਾ ਮੈਂ ਇੰਨਾ ਸਨਮਾਨ ਕਰਦਾ ਜਿੰਨਾ ਹਿੰਦੂਤਵ ਦਾ ਕਰਦਾ। ਉਹ ਸਾਡੇ ਲਈ ਸਰਵੇ ਸਰਵਾ ਹੈ, ਸਰਵਾ ਸਰਵਾ ਹੀ ਰਹਿਣਾ ਹੈ। ਉਸ ਬਾਰੇ ਤਾਂ ਮੈਂ ਪਤਾ ਵੀ ਨਹੀਂ ਸੀਗਾ, ਕੱਲ ਪਤਾ ਲੱਗਿਆ ਕੋਈ ਏਦਾਂ ਦਾ ਵੀ ਕੋਈ ਚੱਕਰ ਹੈ। ਮੈਨੂੰ ਪਹਿਲਾਂ ਪਤਾ ਵੀ ਨਹੀਂ ਸੀਗਾ। ਮੈਂ ਤਾਂ ਇੱਕ ਮਹੀਨਾ ਪਹਿਲਾਂ ਗਾਣਾ ਬਣਾਇਆ ਸੀਗਾ, ਉਹ ਕੋਈ ਅੱਜ ਨਹੀਂ ਬਣਾਇਆ।
ਉਧਰ ਰੌਕੀ ਜੀ, 2 ਤਰੀਕ ਨੂੰ ਸਜ਼ਾ ਵੀ ਸੁਣਾਈ ਜਾਣੀ ਹੈ, ਇਕੱਤਰਤਾ ਹੋਣੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤਾਂ ਉਸ ਤੋਂ ਥੋੜਾ ਸਮਾਂ ਪਹਿਲਾਂ ਹੀ ਇਦਾਂ ਦਾ ਗਾਣਾ ਆਉਣਾ ਜਿਸ ਨੂੰ
ਨਹੀਂ, 10-15 ਦਿਨ ਪਹਿਲਾਂ ਗਾਣਾ ਆਇਆ ਸੀਗਾ, ਅੱਜ ਨਹੀਂ ਆਇਆ। ਤੁਸੀਂ ਮੇਰੀ Facebook ਤੇ ਚੈੱਕ ਕਰੋ
ਜੀ। ਪਰ ਹੁਣ ਚਰਚਾ ਦਾ ਵਿਸ਼ਾ ਹੁਣ ਬਣਿਆ ਤੁਹਾਡਾ ਗਾਣਾ।
ਤੇ ਉਹ ਤਾਂ ਦੇਖੋ ਜੀ, ਚੈਨਲਾਂ ਤੇ ਅੱਜ ਆ ਗਿਆ ਤਾਂ ਫਿਰ ਉਹ ਤਾਂ ਮੇਰਾ ਕੋਈ ਕਸੂਰ ਨਹੀਂ। ਮੈਨੂੰ ਤਾਂ ਕੱਲ ਹੀ ਪਤਾ ਲੱਗਿਆ ਵੀ ਕੋਈ ਏਦਾਂ ਵੀ ਤਨਖਾਹੀਆ ਘੋਸ਼ਿਤ ਕੀਤਾ ਹੋਇਆ ਪਾਣੀ ਦੀ ਬੋਤਲ।
ਜੀ।
ਹਾਂਜੀ।
ਤੇ ਰੌਕੀ ਜੀ, ਬੜੀਆਂ ਗੱਲਾਂ ਹੋ ਰਹੀਆਂ ਨੇ, ਕਹਿੰਦੇ ਅਕਾਲੀ ਦਲ ਨੇ ਪੈਸੇ ਦਿੱਤੇ ਨੇ, ਕਹਿੰਦੇ ਉਸ ਤੋਂ ਬਾਅਦ ਇਹ ਗਾਣਾ ਜਿਹੜਾ ਬਣਵਾਇਆ ਗਿਆ, ਲਿਖਵਾਇਆ ਗਿਆ।
ਦੇਖੋ, ਅੱਜ ਤੱਕ ਕੋਈ ਕਰੰਸੀ ਪੈਦਾ ਨਹੀਂ ਹੋ ਸਕੀ ਜਿਹੜਾ ਰੌਕੀ ਮਿੱਤਲ ਦਾ ਜ਼ਮੀਰ ਖਰੀਦਲੇ। ਅੱਜ ਤੱਕ ਮੈਂ ਮੋਦੀ ਜੀ ਦੇ, ਯੋਗੀ ਜੀ ਦੇ 200 ਗੀਤ ਬਣਾਏ, ਉਹਨਾਂ ਨੂੰ ਪੁੱਛੋ ਕਦੇ ਪੈਸਾ ਦਿਆ? ਕੁਝ ਕਾਂਗਰਸ ਵਾਲਿਆਂ ਦੇ ਗੀਤ ਗਾਏ, ਫਰੈਂਡਾਂ ਦੇ, ਪੁੱਛੋ ਕੋਈ ਪੈਸਾ ਦਿਆ ਅੱਜ ਤੱਕ? ਨੇਤਿਆਂ ਦਾ ਆਪਣਾ ਢਿੱਡ ਨਹੀਂ ਭਰਦਾ, ਉਹਨਾਂ ਨੇ ਮੈਨੂੰ ਕਿੱਥੇ ਦੇਣੇ ਪੈਸੇ? ਮੈਂ ਤਾਂ ਅਕਾਲੀਆਂ ਨੂੰ ਜਾਣਦਾ ਵੀ ਨਹੀਂ। ਮੈਨੂੰ ਤਾਂ ਲੱਗਿਆ ਵੀ ਇੱਕ ਬੰਦੇ ਦੇ ਪਿੱਛੇ ਜਿਹੜਾ ਸਾਰੇ ਸਿਆਸਤਦਾਨ ਲੱਗੇ ਹੋਏ ਹੈ, ਸਾਰੀ ਪਾਰਟੀਆਂ ਲੱਗੀਆਂ ਹੋਈਆਂ, ਐਡਾ ਕਿਹੜਾ ਕਸੂਰ ਕੀਤਾ ਉਹਨੇ? ਅਰ ਜੇ ਉਹਨੇ ਕੋਈ ਕਸੂਰ ਨਹੀਂ ਕੀਤਾ, ਉਹ ਕਹਿੰਦਾ ਮੈਨੂੰ ਸਜ਼ਾ ਦਿਓ, ਪਰ ਸਜ਼ਾ ਦੇ ਕਿਉਂ ਨਹੀਂ ਰਹੀ? ਸਜ਼ਾ ਦਿਓ ਉਹਨੂੰ, ਉਹ ਤਾਂ ਸਜ਼ਾ ਲੈਣ ਲਈ ਤਿਆਰ ਬੈਠਾ। ਕੋਈ ਬੰਦਾ ਕਹਿੰਦਾ ਮੈਂ ਕਸੂਰ ਕੀਤਾ ਹੈ, ਉਹ ਆਪਣੇ ਆਪ ਹੀ ਕਹਿ ਰਿਹਾ ਕਿ ਹਾਂ ਮੈਂ ਕਸੂਰ ਕੀਤਾ ਤਾਂ ਮੈਨੂੰ ਸਜ਼ਾ ਦਿਓ।
ਅੱਛਾ ਰੌਕੀ ਜੀ, ਸੁਖਬੀਰ ਬਾਦਲ ਨਾਲ ਤੁਹਾਡੀ ਕਦੇ ਮੁਲਾਕਾਤ ਹੋਈ ਹੈ? ਕਿੰਨੇ ਵਾਰ ਮਿਲੇ ਹੋ ਤੁਸੀਂ?
ਨਹੀਂ, ਮੈਂ ਸੁਖਬੀਰ ਬਾਦਲ ਨੂੰ ਨਹੀਂ ਜਾਣਦਾ, ਬਟ ਨਾਮ ਸੁਣਿਆ, ਮੈਂ ਖਬਰਾਂ ਤੇ ਦੇਖਿਆ, ਤੇ ਮੈਂ ਕਿਸੇ ਅਕਾਲੀ ਦਲ ਦੇ ਕੋਈ ਵੀ ਬੜੇ ਨੇਤਾ ਨੂੰ ਨਹੀਂ ਜਾਣਦਾ।
ਕਿਸੇ ਅਕਾਲੀ ਆਗੂ ਨਾਲ ਤੁਹਾਡੀ ਨਹੀਂ ਮੁਲਾਕਾਤ ਹੋਈ?
ਕਦੇ ਵੀ ਨਹੀਂ ਹੋਈ, ਕਦੇ ਵੀ, ਕਿਉਂਕਿ ਸਾਡਾ ਹਰਿਆਣੇ ਤੇ Punjab ਕਾਂਗਰਸ ਵੀ ਹੈ, ਭਾਜਪਾ ਹੋਰ ਪਾਰਟੀ ਹੈ, ਬਟ ਅਕਾਲੀ ਦਲ ਤਾਂ ਉੱਥੇ ਹੈ ਹੀ ਨਹੀਂ ਹਰਿਆਣਾ ਤੇ।
ਅੱਛਾ ਰੌਕੀ ਜੀ, ਜਿਵੇਂ ਤੁਸੀਂ ਹਰਿਆਣੇ ਦੇ ਰਹਿਣ ਵਾਲੇ, ਹੋਰ ਵੀ ਤੁਸੀਂ ਸਿਆਸਤਦਾਨਾਂ ਦੇ ਹੱਕ 'ਚ ਤੁਸੀਂ ਗਾਣੇ ਗਾਏ ਨੇ, ਪਰ ਹੁਣ ਤੁਸੀਂ ਸਿੱਧਾ Punjab ਦੀ ਇੱਕ ਸਿਆਸਤਦਾਨ ਦੇ ਲਈ ਗਾਣਾ ਗਾਇਆ, ਉਸ ਤੋਂ ਬਾਅਦ ਕਿਤੇ ਨਾ ਕਿਤੇ ਜ਼ਰੂਰ ਸਵਾਲ ਜਿਹੜੇ ਤੁਹਾਡੇ ਗਾਣੇ ਤੋਂ ਬਾਅਦ ਖੜੇ ਹੁੰਦੇ ਨੇ ਕਿ ਹੁਣ ਸਿੱਧਾ Punjab ਦੀ ਸਿਆਸਤ ਦੇ ਵਿੱਚ ਜਿਹੜੀ ਹੈ ਕੰਟਰੋਵਰਸੀ ਜ਼ਰੂਰ ਪੈਦਾ ਹੋਊਗੀ।
ਨਹੀਂ, ਕੋਈ ਕੰਟਰੋਵਰਸੀ ਵਾਲਾ ਮੈਂ ਗਾਣਾ ਗਾਇਆ ਹੀ ਨਹੀਂ। ਮੈਂ ਤਾਂ ਉਹ ਕਿਹਾ ਵੀ ਜਿਹੜੇ ਪਹਿਲਾਂ ਇਕੱਠੇ ਸੀਗੇ, ਜੇ ਸੁਖਬੀਰ ਬਾਦਲ ਨੇ ਕੋਈ ਕਸੂਰ ਕੀਤਾ ਤੇ ਜ਼ਿੰਮੇਵਾਰ ਤਾਂ ਸਾਰੇ ਹੈ ਨਾ ਜਿਹੜੇ ਉਸ ਟਾਈਮ ਸਿਆਸਤਦਾਨ ਹੈ। ਮਲਾਈ ਤਾਂ ਇਕੱਠੇ ਨੇ ਖਾਈ ਹੈ, ਮੱਖਣ ਤਾਂ ਇਕੱਠੇ ਨੇ ਖਾਇਆ ਹੈ। ਹੁਣ ਕੱਲਾ ਸੁਖਬੀਰ ਬਾਦਲ ਕਿੱਦਾਂ ਉਹ ਸਿਆਸਤਦਾਨਾਂ ਦੇ ਟਾਰਗੇਟ ਤੇ ਆ ਗਿਆ? ਗਲਤੀ ਤਾਂ ਉਹਨਾਂ ਦੀ ਵੀ ਹੈ।
ਵੀ ਸਜ਼ਾ ਮਿਲਣੀ ਹੈ ਤਾਂ ਸਾਰਿਆਂ ਨੂੰ ਦਿਓ, ਇਕੱਲੇ ਸੁਖਬੀਰ ਨੂੰ ਕਿਉਂ? ਜਿਹੜੇ ਸੱਤਾਧਾਰੀ ਸੀਗੇ, ਜਿਹੜੇ ਆਗੂ ਸੀਗੇ, ਜਿਹੜੇ ਸੱਤਾ ਦਾ ਸੁੱਖ ਜਿਹੜੇ ਨੇ ਲਿਆ, ਜ਼ਿੰਮੇਵਾਰ ਤਾਂ ਸਾਰੇ ਹੈ ਨਾ ਜੀ, ਇਕੱਲਾ ਸੁਖਬੀਰ ਨਹੀਂ ਹੈ। ਉਹੀ ਤਾਂ ਸਾਜ਼ਿਸ਼ ਹੈ। ਔਰ ਸਾਜ਼ਿਸ਼ ਹੈ ਕਿਆ? ਇਹੀ ਤਾਂ ਸਾਜ਼ਿਸ਼ ਹੈ। ਉਹੀ ਮੈਂ ਗਾਣਾ ਬਣਾਇਆ ਵੀ ਔਖੇ ਵੇਲੇ ਛੱਡ ਕੇ ਉਹਨਾਂ ਦੇ ਮਰ ਗਏ ਜ਼ਮੀਰ।
ਅੱਛਾ ਰੌਕੀ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਸੁਖਬੀਰ ਬਾਦਲ ਸਾਜ਼ਿਸ਼ ਦਾ ਸ਼ਿਕਾਰ ਹੋ ਰਹੇ ਨੇ? ਕਿਵੇਂ ਪਤਾ ਲੱਗਿਆ ਕੌਣ ਸਾਜ਼ਿਸ਼ ਕਰ ਰਿਹਾ ਸੁਖਬੀਰ ਦੇ ਖਿਲਾਫ? ਕਿਵੇਂ ਪਤਾ ਲੱਗਿਆ ਤੁਹਾਨੂੰ?
ਵੀ ਏਦਾਂ ਪਤਾ ਲੱਗਿਆ ਵੀ ਹਰ ਪਾਸੇ ਦੇਖੋ ਨਾ ਜੀ, ਵੀ ਉਹ ਇਹ ਨਹੀਂ ਕਰ ਸਕਦਾ, ਉਹ ਇਹ ਨਹੀਂ ਕਰ ਸਕਦਾ, ਵੀ ਜਿਹੜੇ ਬਾਕੀ ਨੇਤਾ ਉਹ ਕਿਆ ਕਰ ਰਹੇ, ਉਹਨਾਂ ਬਾਰੇ ਕੋਈ ਕੁਝ ਕਹਿ ਨਹੀਂ ਰਿਹਾ। ਔਰ ਸੁਧਾਰ ਲਹਿਰ ਵਾਲਿਆਂ ਦਾ ਮੈਂ ਸਵਾਗਤ ਕਰਦਾ। ਜੇ ਸੁਖਬੀਰ ਬਾਦਲ ਨੇ ਚੋਣ ਨਹੀਂ ਲੜਿਆ ਤੇ ਬਾਕੀ ਨੇ ਵੀ ਨਹੀਂ ਤਿੰਨੇ ਲੜਿਆ ਨਾ। ਸੁਧਾਰ ਲਹਿਰ ਵਾਲਿਆਂ ਕੋਲ ਮੌਕਾ ਸੀਗਾ, ਉਹ ਚੋਣ ਲੜਦੇ ਚਾਰੋਂ ਥਾਵਾਂ ਤੇ ਜਿੱਤ ਕੇ ਦਿਖਾਉਂਦੇ, ਫਿਰ ਲੱਗਦਾ ਲੋਕਾਂ ਨੇ ਕਿ ਹਾਂ ਬਈ ਇਹ ਵੀ ਨੇਤਾ ਨੇ, ਇਹ ਵਧੀਆ ਕੰਮ ਕਰ ਰਹੇ ਹੈ। ਮੈਂ ਹਰ ਉਸ ਨੇਤਾ ਨਾਲ ਹਾਂ ਅੱਗੇ ਅੱਗੇ ਜਿਹੜਾ ਜਵਾਨੀ ਦੀ ਗੱਲ ਕਰੇਗਾ, ਕਿਸਾਨੀ ਦੀ ਗੱਲ ਕਰੇਗਾ। ਹਰਿਆਣਾ ਵੀ Punjab ਤੋਂ ਨਿਕਲਿਆ ਹੈ। 1966 ਤੇ ਪਹਿਲਾਂ ਅਸੀਂ ਵੀ ਪੰਜਾਬੀ ਸੀ। Punjab ਨਾਲ ਸਾਡਾ ਸਿੱਧਾ ਸਿੱਧਾ ਰਿਸ਼ਤਾ ਹੈ। ਅਸੀਂ ਜਿਹੜਾ ਪਾਣੀ ਪੀ ਰਹੇ ਹਾਂ ਉਹ ਵੀ Punjab ਦਾ ਪੀ ਰਹੇ ਹਾਂ। ਗੁਰੂਆਂ ਨਾਲ ਜਿੰਨਾ ਸਿੱਖਾਂ ਦਾ ਪਿਆਰ ਹੈ, ਹਿੰਦੂਆਂ ਦਾ ਵੀ ਹੈ। 120 ਕਰੋੜ ਹਿੰਦੂਆਂ ਦੇ ਵੀ ਗੁਰੂ ਉਹੀ ਨੇ ਜਿਹੜੇ ਸਿੱਖਾਂ ਦੇ ਗੁਰੂ ਨੇ। ਜੇ ਅਸੀਂ ਅੱਜ ਜਿੰਦਾ ਹੈ ਨਾ ਜਿਹੜੇ ਆਪਾਂ ਹਿੰਦੂ ਆ ਹਰਿਆਣਾ ਦੇ, ਉਹ ਗੁਰੂਆਂ ਕਰਕੇ ਆ। ਜੇ ਗੁਰੂ ਨਾ ਹੁੰਦੇ ਤਾਂ ਆਪਾਂ ਹਿੰਦੂ ਨਹੀਂ ਰਹਿਣਾ ਸੀਗਾ। ਇਹ ਕਿਉਂ ਨਹੀਂ ਸਮਝਦੇ? Punjab ਨੂੰ ਬਚਾਉਣ ਲਈ ਅਕਾਲੀ ਦਲ ਬਹੁਤ ਜ਼ਰੂਰੀ ਹੈ। ਜੇ ਅਕਾਲੀ ਦਲ ਨਹੀਂ ਰਹੇਗਾ ਤਾਂ ਸਾਰੇ ਸਿਆਸਤਦਾਨਾਂ ਨੇ ਜਾ ਕੇ ਨਤਮਸਤਕ ਹੋਣਾ ਦਿੱਲੀ ਜਾ ਕੇ, ਦਿੱਲੀ ਦਰਬਾਰ ਤੇ। ਮੈਂ ਤਾਂ ਉਹ ਕਹਿ ਰਿਹਾ, ਮੈਨੂੰ ਜਗਾਉਣ ਵਾਸਤੇ ਗਾਣਾ ਗਾਇਆ ਪੰਜਾਬੀਆਂ ਨੂੰ ਵੀ ਜਾਗੋ।
ਅੱਛਾ ਰੌਕੀ ਜੀ, ਬਾਕੀ ਸਿਆਸਤਦਾਨਾਂ ਲਈ ਤਾਂ ਤੁਸੀਂ ਗਾਣੇ ਗਾਉਂਦੇ ਹੋਵੋਗੇ, ਜਿਵੇਂ ਤੁਸੀਂ ਬੀਜੇਪੀ ਦੇ ਪੱਖ 'ਚ ਹਮੇਸ਼ਾ ਗਾਣੇ ਗਾਉਂਦੇ ਰਹੇ ਹੋ।
ਹਾਂ, ਗਾਉਂਦਾ ਰਿਹਾ ਮੈਂ।
ਉਹਨਾਂ ਦੇ ਲਈ ਤਾਂ ਤੁਸੀਂ ਪੈਸੇ ਲੈਂਦੇ ਹੋਵੋਗੇ?
ਕਦੇ ਵੀ ਨਹੀਂ ਪੈਸਾ ਲਿਆ, ਕਦੇ ਵੀ। ਕੱਲ ਬੀਜੇਪੀ ਦਾ ਕੋਈ ਆਗੂ ਕਹਿ ਰਿਹਾ ਸੀਗਾ ਚੈਨਲ ਤੇ ਬੈਠ ਕੇ, ਕੋਈ ਗਰੇਵਾਲ ਕਰਕੇ ਪੈਸੇ ਲਏ ਹੋਣੇ। ਉਹਨੂੰ ਪੁੱਛੋ ਵੀ 200 ਗੀਤ ਬੀਜੇਪੀ ਦੇ ਗਾਏ ਰੌਕੀ ਮਿੱਤਲ ਨੇ, 400 ਸਟੇਜਾਂ ਕੀਤੀ ਬੀਜੇਪੀ ਦੀ, ਦੱਸੋ ਕਿਹੜਾ ਚੈੱਕ ਦੇ ਕੇ ਗਏ ਨੇ ਮੈਨੂੰ ਉਹ।
ਅਸਲ ਜਿਵੇਂ ਤੁਸੀਂ ਫ੍ਰੀ ਗਾਣੇ ਗਾਉਂਦੇ ਹੋ, ਫਿਰ ਤੁਹਾਡਾ ਕਿਵੇਂ ਕਿਵੇਂ ਚੱਲਦਾ ਤੁਹਾਡਾ ਸਾਰਾ? ਕਿਉਂਕਿ
ਇਹ ਤਾਂ ਸ਼ੌਕ ਹੈ, ਮਹੀਨੇ ਦਾ ਇੱਕ ਗਾਣਾ ਆ ਗਿਆ ਜੀ, ਬਾਕੀ ਤਾਂ ਮੇਰਾ ਹੋਰ ਕੰਮ ਹੈ ਨਾ, ਹੋਰ ਕੰਮ ਕਰ ਰਿਹਾ। ਜਿਹੜੇ ਗਾਣੇ ਆ ਗਏ ਉਹਨਾਂ ਤੇ ਫਿਰ ਮੈਂ ਧਾਰਮਿਕ ਕਰ ਲੈਂਦਾ, ਮੇਰਾ ਮਿਊਜ਼ਿਕ ਉੱਥੇ ਕੰਮ ਆ ਗਿਆ। ਦਾ ਮੇਰਾ ਮਿਊਜ਼ਿਕ ਤਾਂ ਵੇਸਟ ਹੋ ਨਹੀਂ ਰਿਹਾ ਨਾ, ਕਿਉਂਕਿ ਇੱਕ ਗਾਣੇ ਦੇ ਮੈਂ ਕਈ ਕਈ ਗਾਣੇ ਆ ਗਏ, ਧਾਰਮਿਕ ਆ ਗਏ, ਉੱਥੇ ਵੇਸਟ ਤਾਂ ਹੋ ਗਏ ਨਹੀਂ, ਮੇਰਾ ਮਿਊਜ਼ਿਕ ਉੱਥੇ ਕੰਮ ਆ ਗਿਆ।
ਅੱਛਾ, Punjab ਦੇ ਪਹਿਲੇ ਸਿਆਸਤਦਾਨ ਲਈ ਸੁਖਬੀਰ ਬਾਦਲ ਲਈ ਤੁਸੀਂ ਗਾਣਾ ਗਾਇਆ।
ਉਹ ਸਾਰੇ ਜਿਹੜੇ ਬੰਦੇ ਨੇ, ਜਿਹੜੀ ਪਾਰਟੀ ਹੈ, ਸਾਰੇ ਟਾਰਗੇਟ ਸੁਖਬੀਰ ਜੀ ਨੂੰ ਕਰ ਰਹੇ ਹੈ। ਜੇ ਸੁਖਬੀਰ ਜੀ ਨੂੰ ਕਰ ਰਹੇ, ਕੋਈ ਗੱਲਬਾਤ ਤਾਂ ਹੋਣੀ ਹੈ ਨਾ।
ਜਿਹੜੇ ਇਕੱਠੇ ਸੀਗੇ ਉਹ ਅਲੱਗ ਹੋ ਗਏ। ਮੈਨੂੰ ਯਾਰ ਅਕਾਲੀ ਦਲ ਨੂੰ ਸਟਰੋਂਗ ਕਰੋ, ਸਟਰੋਂਗ ਕਰਕੇ ਸੱਤਾ ਤੇ ਆਓ। ਐਦਾਂ ਨਹੀਂ ਕਿਸੇ ਦੇ ਹੱਥਾਂ ਤੇ ਖੇਡਣਾ ਠੀਕ ਗੱਲ ਨਹੀਂ ਹੈ, ਮੈਂ ਉਹ ਕਹਿ ਰਿਹਾ।
ਅੱਛਾ ਰੌਕੀ ਜੀ, ਹੁਣ ਗਾਣੇ ਤੋਂ ਬਾਅਦ ਸੁਖਬੀਰ ਬਾਦਲ ਨਾਲ ਤੁਹਾਡੀ ਗੱਲਬਾਤ ਹੋਈ ਹੈ ਕੋਈ?
ਨਹੀਂ, ਕੋਈ
ਵੀ ਤੁਸੀਂ ਉਹਨਾਂ ਦੇ ਪੱਖ 'ਚ ਗਾਣਾ ਗਾਇਆ?
ਕੋਈ ਅਕਾਲੀ ਦਲ ਦੇ ਆਗੂ ਨੇ ਕੋਲ ਨਹੀਂ ਕੀਤਾ, ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ। ਜਿਹੜੇ ਕੋਲ ਆਏ ਕੋਮਲ ਲੋਕਾਂ ਦੇ ਆਏ ਹੈ।
ਅੱਛਾ, ਹੁਣ ਰੌਕੀ ਜੀ, ਤੁਸੀਂ ਸੁਧਾਰ ਲਹਿਰ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਉਹ ਸਿੱਧਾ ਕਹਿ ਰਹੇ ਨੇ ਕਿ
ਮੈਂ ਇਹੀ ਕਹਿਣਾ ਚਾਹੂੰਗਾ, ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੀ ਗਲਤੀਆਂ ਹੋਗੀ ਹੋਗੀ, ਗਲਤੀਆਂ ਦਾ ਇੱਕੋ ਤਰੀਕਾ ਹੈ, ਜਿਹੜਾ ਅਕਾਲ ਤਖਤ ਨੇ ਸਜ਼ਾ ਦੇਣੀ ਹੈ ਉਹਨੂੰ ਹੱਥ ਜੋੜ ਕੇ ਉਹਨੂੰ ਨਿਭਾਓ।
ਗਲਤੀ ਕਿਸ ਤੋਂ ਰੌਕੀ ਜੀ, ਕਿਸ ਤੋਂ ਗਲਤੀ ਹੋ ਗਈ, ਕਿਹਦਾ ਜ਼ਿਕਰ ਕਰ ਰਹੇ ਹੋ ਤੁਸੀਂ?
ਇਕੱਠੇ ਹੋ ਕੇ ਲੜਾਈ ਲੜੋ Punjab ਲਈ। ਜਿਹੜੇ ਬੱਚੇ ਦੇਖੋ, ਸੁਖਬੀਰ ਬਾਦਲ ਦਾ ਵੀ ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀ ਵੀ ਜੇ ਮੇਰੇ ਤੋਂ ਗਲਤੀ ਹੋਈ ਹੈ ਮੈਂ ਸਜ਼ਾ ਦਾ ਹੱਕਦਾਰ ਹਾਂ, ਉਹਨੂੰ ਸਜ਼ਾ ਦਿਓ। ਇਹ ਵੀ ਸਾਰੇ ਕਹਿਣੇ, ਇਹੀ ਗੱਲਾਂ ਕਹਿਣੇ ਸਾਰੇ ਜਿਹੜੇ ਸੁਧਾਰ ਲਹਿਰ ਵਾਲੇ ਹੈ, ਜਿਹੜੇ ਅਕਾਲੀ ਦਲ ਦੇ ਲੋਕ ਹੈ, ਬਾਕੀ ਪਾਰਟੀਆਂ ਦੇ ਲੋਕ ਹੈ, ਜਿਹੜੇ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਤੇ ਚਲੇ ਗਏ, ਕਾਂਗਰਸ, ਜਿੱਥੇ ਵੀ ਚਲੇ ਗਏ, ਉਹ ਸਾਰਿਆਂ ਦਾ ਫਰਜ਼ ਬਣਦਾ ਹੈ ਅਕਾਲ ਤਖਤ ਅੱਗੇ ਜਾ ਕੇ ਨਤਮਸਤਕ ਹੋ ਕੇ ਕਹਿਣ ਵੀ ਜਿਹੜੇ ਅਕਾਲੀ ਦਲ ਨੇ, ਜਿਹੜੇ ਲੋਕਾਂ ਨੇ ਚਲਾਇਆ, ਵੀ ਸਾਰੇ ਜੇ ਕਸੂਰ ਸੁਖਬੀਰ ਬਾਦਲ ਦਾ ਹੈ, ਕਸੂਰ ਉਹਨਾਂ ਦਾ ਵੀ ਉਨਾ ਹੀ ਹੈ, ਕਿਉਂਕਿ ਉਹਨਾਂ ਨੇ ਵੀ ਨਹੀਂ ਰੋਕਿਆ। ਜੇ ਉਹ ਗਲਤੀ ਕਰਦੇ ਰਹੇ, ਇਹਨਾਂ ਨੂੰ ਰੋਕਿਆ ਕਿਉਂ ਨਹੀਂ? ਕਦੇ ਸਵਾਲ ਤਾਂ ਚੱਕੇ ਨਹੀਂ, ਹੁਣ ਕਿਉਂ ਚੱਕ ਰਹੇ?
ਜੀ।
ਗਲਤ ਤਾਂ ਸਾਰੇ ਹੈ ਨਾ ਜੀ, ਕੱਲਾ ਸੁਖਬੀਰ ਬਾਦਲ ਗਲਤ ਨਹੀਂ ਹੈ। ਜੇ ਗਲਤੀ ਕੀਤੀ ਹੈ ਤੇ ਸਾਰਿਆਂ ਨੇ ਕੀਤੀ ਹੈ।
ਜੀ, ਅੱਛਾ, ਧੰਨਵਾਦ ਰੌਕੀ ਜੀ ਗੱਲਬਾਤ ਕਰਨ ਦੇ ਲਈ।
Thank you ਜੀ, thank you.